ਸਮੁੱਚੀ ਲੀਡਰਸ਼ਿਪ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਵਾਰ ਫਿਰ ਮੇਰੇ ਤੇ ਵਿਸ਼ਵਾਸ ਜਿਹੜਾ ਉਹ ਦਿਖਾਇਆ। ਮੀਤ ਇੱਕ ਬੂਥ ਦਾ ਵਰਕਰ ਸੀ, ਉੱਥੋਂ ਸ਼ੁਰੂਆਤ ਹੋਈ ਹੈ। ਮੈਂ ਯੂਥ ਦਾ ਪ੍ਰਧਾਨ ਵੀ ਰਿਹਾ। ਦੋ ਵਾਰੀ ਮੈਨੂੰ ਬਰਨਾਲੇ ਤੋਂ ਪਾਰਟੀ ਨੇ ਟਿਕਟ ਦਿੱਤੀ ਤੇ ਮੈਂ ਬਰਨਾਲੇ ਦੇ ਲੋਕਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਆਈ ਵਾਰ ਉੱਥੋਂ ਬੜੇ ਮਾਣ ਨਾਲ, ਵੱਡੀ ਲੀਡ ਨਾਲ ਜਿਤਾ ਕੇ ਭੇਜਿਆ। ਤੇ ਮੈਨੂੰ ਹੁਣ ਪਾਰਟੀ ਨੇ 7 ਸਾਲਾਂ 'ਚ ਤੀਜੀ ਵਾਰੀ ਜਿਹੜੀ ਟਿਕਟ ਹੈ ਉਹ ਦਿੱਤੀ ਹੈ, ਤੇ ਦਿੱਤੀ ਵੀ ਉਹ ਸੀਟ ਤੋਂ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਦਾ ਜਿਹਨੂੰ ਗੜ੍ਹ ਮੰਨਿਆ ਜਾਂਦਾ, ਜਿਹੜੀ ਰਾਜਧਾਨੀ ਹੈ। ਸੋ ਮੇਰੇ ਤੇ ਵੱਡੀ ਜ਼ਿੰਮੇਵਾਰੀ ਹੈ, ਬਹੁਤ ਵੱਡਾ ਵਿਸ਼ਵਾਸ ਦਿਖਾਇਆ। ਸੋ ਇਸੇ ਕਰਕੇ ਮੇਰੇ ਤੇ ਬੋਝ ਵੀ ਜ਼ਿਆਦਾ ਹੈ ਤੇ ਮੇਰੇ ਨਾਲ ਜ਼ਿਆਦਾ ਬੋਝ ਆ ਸਾਰੇ ਵਰਕਰਾਂ ਨੂੰ ਹੈ, ਕਿਉਂਕਿ ਸਾਡੀ ਸੀਟ ਸੀ ਪਿਛਲੇ ਸਮੇਂ 'ਚ, ਇਹ ਸਾਡੇ ਤੋਂ ਖੁੱਸ ਗਈ, ਐਤਕੀ ਵਾਪਸ ਲੈ ਕੇ ਆਉਣੀ ਹੈ। ਸਾਡੇ ਬਹੁਤ ਇੱਥੇ ਇਮਾਨਦਾਰ ਮਿਹਨਤੀ ਵਰਕਰ ਨੇ ਸੰਗਰੂਰ ਦੇ। ਅਸੀਂ ਸਾਰੇ ਰਲ ਮਿਲ ਕੇ ਦਿਨ ਰਾਤ ਇੱਕ ਕਰ ਦਿਆਂਗੇ ਤੇ ਵੱਡੀ ਤੋਂ ਵੱਡੀ ਗਿਣਤੀ ਨਾਲ ਜਿਹੜੀ ਇਹ ਸੀਟ ਜਿਤਾ ਕੇ ਭਗਵੰਤ ਮਾਨ ਜੀ ਦੀ ਝੋਲੀ ਪਾਵਾਂਗੇ।
ਤੁਸੀਂ ਫਾਈਟ ਦੇ ਵਿੱਚ ਕਿਸ ਨੂੰ ਦੇਖਦੇ ਹੋ? ਸਿਮਰਨ ਸਿੰਘ ਮਾਨ ਨੇ, ਜੇਤੂ ਉਮੀਦਵਾਰ ਨੇ, ਤੇ ਹੋਰ ਕਿਸ ਨਾਲ ਫਾਈਟ ਸਮਝਦੇ ਹੋ ਕਿ ਤੁਸੀਂ ਸੰਸਦ ਦੇ ਵਿੱਚ ਮਾਨ ਸਾਹਿਬ ਵਾਂਗੂ ਆਵਾਜ਼ ਚੁੱਕ ਸਕੋ?
ਉਹ ਕੀਰਤੀ ਜੀ, ਸਾਡੀ ਮੁੱਦਿਆਂ ਦੀ ਜਿਹੜੀ ਲੜਾਈ ਹੈ, ਅਸੀਂ ਪਿਛਲੇ 2 ਸਾਲ 'ਚ ਜਿਹੜਾ ਕੰਮ ਹੈ ਉਹ ਕੀਤਾ, ਅਸੀਂ ਡਿਲੀਵਰ ਕੀਤਾ। ਅਸੀਂ 42,000 ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ। ਚਲੋ ਠੀਕ ਹੈ, ਵਿਰੋਧੀਆਂ ਨੇ ਭੰਡਣਾ ਹੀ ਹੈ, ਪਰ ਤੁਸੀਂ ਉਹ ਚੰਨੋ ਤੋਂ ਲੈ ਕੇ ਬਰਨਾਲੇ ਤਾਈਂ, ਜਿੱਥੋਂ ਤਾਈਂ ਹਲਕਾ ਮਹਿਲ ਕਲਾਂ ਦੇ ਲਾਸਟ ਪਿੰਡ ਤਾਈਂ, ਕੋਈ ਪਿੰਡ ਚਲੇ ਜਾਓ, ਇੱਕ ਵੀ ਪਿੰਡ ਐਸਾ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ। 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਆ ਕਿੰਨੇ ਜ਼ਿਮੀਂਦਾਰ ਖੜੇ ਆ, ਇਹਨਾਂ ਤੋਂ ਪੁੱਛੋ ਵੀ ਐਤਕੀ ਮੋਟਰਾਂ ਵਾਲੀ ਲਾਈਟ ਦਿਨੇ ਆਉਂਦੀ ਰਹੀ ਹੈ ਕਿ ਨਹੀਂ? ਕਿਸੇ ਨੂੰ ਮੋਟਰ ਚਲਾਉਣ ਲਈ ਰਾਤ ਨੂੰ ਨਹੀਂ ਜਾਣਾ ਪਿਆ। ਸੋ ਇਹ ਚੀਜ਼ਾਂ ਦੀ ਲੋਕਾਂ 'ਚ ਚਰਚਾ ਹੈ। ਲੋਕ ਆਪ ਕਹਿੰਦੇ ਆ ਵੀ ਭਾਈ ਆਮ ਆਦਮੀ ਪਾਰਟੀ ਨੇ ਕੰਮ ਕੀਤਾ। ਤੇ ਅਸੀਂ, ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਕੋਈ ਰੱਬੋਂ ਉਤਰੇ, ਅਸੀਂ ਕੋਈ ਪਹਾੜੋਂ ਜਿਹੜਾ ਪੱਥਰ ਲਾਹ ਲਿਆਏ, ਪਰ ਜੇ 2 ਸਾਲਾਂ ਦਾ ਕੰਪੈਰੀਜ਼ਨ ਕਰਨਾ ਹੋਵੇ ਕਿਸੇ ਵੀ ਸਰਕਾਰ ਦਾ, ਅਕਾਲੀ ਦਲ ਇੱਥੇ ਰਹੇ ਆ 10 ਸਾਲ, 7 ਤੋਂ ਲੈ ਕੇ 17 ਤੱਕ, ਉਹਨਾਂ ਦੇ ਪਹਿਲੇ 2-2 ਸਾਲ ਦਾ ਤੁਸੀਂ ਕੰਪੈਰੀਜ਼ਨ ਕਰ ਲਓ। ਕਾਂਗਰਸ ਰਹੀ 17 ਤੋਂ ਲੈ ਕੇ 19 ਤੱਕ, ਉਹਨਾਂ 2 ਸਾਲ ਦਾ ਕਰ ਲਓ ਤੇ ਸਾਡੇ 2 ਸਾਲਾਂ ਦਾ ਕਰ ਲਓ। ਜਿਹਨੇ ਵੱਧ ਕੰਮ ਕੀਤੇ ਆ, ਲੋਕ ਉਹਨਾਂ ਨੂੰ ਵੋਟ ਪਾ ਦੇਣ। ਤੇ ਨਾਲੇ ਸੰਗਰੂਰ ਦੇ ਲੋਕ ਇਹ ਦੇਖਣ ਕਿ ਜਿਹੜਾ ਲੋਕ ਸਭਾ 'ਚ ਜਾ ਕੇ ਸੰਗਰੂਰ ਦੀ, ਪੰਜਾਬ ਦੀ ਗੱਲ ਬਿਹਤਰ ਤਰੀਕੇ ਨਾਲ ਉੱਥੇ ਰੱਖ ਸਕਦਾ, ਲੋਕ ਉਹਨੂੰ ਵੋਟ ਪਾ ਦੇਣ। ਜਿਹਦੇ
ਪਰ ਵਿਰੋਧੀ ਕਹਿੰਦੇ ਨੇ ਕਿ ਮੀਤ ਹੇਅਰ ਤਾਂ ਸੰਗਰੂਰ ਰਹਿੰਦਾ ਹੀ ਨਹੀਂ, ਤੁਹਾਨੂੰ ਲੱਭਣਾ ਨਹੀਂ ਮੁੜ ਕੇ ਜੇ ਤੁਸੀਂ ਉਹਨੂੰ ਜਿਤਾਤਾ। ਤੁਹਾਡੀ ਰਿਹਾਇਸ਼ ਹੀ।
ਤੇ ਮੈਂ ਇੱਕ ਮਿੰਟ, ਇੱਕ ਮਿੰਟ, ਤੇ ਮੈਂ ਜਾ ਕੇ ਉੱਥੇ ਬਰਨਾਲੇ ਕਹਾਂ ਵੀ ਬਰਨਾਲੇ ਰਹਿੰਦੇ, ਯਾਰ ਜਿਹਦਾ ਜਿੱਥੇ ਘਰ ਆ ਉੱਥੇ ਹੀ ਰਹੂਗਾ। ਮੈਂ ਇੱਕ ਮਿੰਟ, ਹੁਣ ਮੈਂ ਬਰਨਾਲੇ ਜਿੱਥੋਂ ਮੈਂ ਵੋਟਾਂ ਲਈਆਂ, ਮੈਂ ਸਾਰੇ ਪਿੰਡਾਂ ਜਾਂਦਾ ਆ, ਭੂਰਿਆਂ ਵਾਲੇ ਖੜੇ ਆ, ਇਹਨਾਂ ਦੇ ਵੀ ਰੋਜ਼ ਜਾਂਦਾ, ਹਰੀਗੜ੍ਹ ਆ ਉੱਥੇ ਵੀ ਰੋਜ਼ ਜਾਂਦਾ। ਹੁਣ ਸਾਰੇ ਕੇ ਥੋੜੀ ਕਰਨ ਦਾ, ਜਿੱਦਣ ਮੈਂ ਇੱਥੋਂ ਵੋਟਾਂ ਲਵਾਂਗਾ, ਇੱਥੋਂ ਇਲੈਕਸ਼ਨ ਲੜ ਰਿਹਾ, ਤਾਂ ਫਿਰ ਭਾਈ ਮੈਂ ਇੱਥੇ ਵੀ ਆਇਆ ਕਰੂੰਗਾ।
ਮੀਤ ਜੀ, ਵਰਕਰ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਨਾਰਾਜ਼ ਚੱਲ ਰਹੇ ਨੇ, ਕੀ ਤੁਸੀਂ ਉਹਨਾਂ ਵਰਕਰ ਜਿਹੜੇ ਨਾਰਾਜ਼ ਨੇ, ਵਲੰਟੀਅਰ, ਉਹਨਾਂ ਮਨਾਉਣ ਦੇ ਵਿੱਚ ਕਾਮਯਾਬ ਹੋ ਜਾਓਗੇ?
ਦੇਖੋ ਦੇਖੋ ਦੇਖੋ, ਸਾਰੇ ਵਰਕਰ ਜਿੰਨੇ ਨੇ, ਮੈਂ ਕਿਉਂਕਿ ਪੰਜਾਬ ਦਾ ਦੋ ਵਾਰ ਯੂਥ ਦਾ ਪ੍ਰਧਾਨ ਰਿਹਾ, ਮੇਰਾ ਹਰੇਕ ਨਾਲ ਨਿੱਜੀ ਪ੍ਰੇਮ ਹੈ ਤੇ ਜਿਹੜੇ ਵਰਕਰ ਨੇ, ਜਿਹੜੇ ਨਾਰਾਜ਼ਗੀ ਵੀ ਹੈ ਤਾਂ ਅਸੀਂ ਦੂਰ ਕਰ ਲਾਂਗੇ, ਕਿਉਂਕਿ ਵਰਕਰਾਂ ਸਿਰ ਤੇ ਹੀ ਪਾਰਟੀਆਂ ਨੇ, ਵਰਕਰਾਂ ਸਿਰ ਤੇ ਹੀ ਮੈਂ ਐਮਐਲਏ ਬਣਿਆ, ਵਰਕਰਾਂ ਸਿਰ ਤੇ ਹੀ ਸਾਡੀ ਸਰਕਾਰ ਬਣੀ ਹੈ। ਜੇ ਕਿਸੇ ਦੀ ਵੀ ਨਾਰਾਜ਼ਗੀ ਹੈ, ਮੀਤ ਘਰ ਘਰ ਜਾਊਗਾ, ਨੰਗੇ ਪੈਰੀ ਜਾਊਗਾ, ਪਰ ਕਿਸੇ ਵਰਕਰ ਨੂੰ ਨਾਰਾਜ਼ ਨਹੀਂ ਰਹਿਣ ਦਿੰਦੇ, ਨਾਲ ਲੈ ਕੇ ਚੱਲਾਂਗੇ। ਉਹਨਾਂ ਵਰਕਰਾਂ ਸਿਰ ਤੇ ਹੀ ਜਿੱਤ ਜਿਹੜੀ ਆ ਹੋਣੀ ਹੈ।
ਕਿਉਂਕਿ ਸੰਗਰੂਰ ਦੇ ਵਲੰਟੀਅਰ ਕਹਿੰਦੇ ਵੀ ਸਾਡੀ ਸੁਣਵਾਈ ਨਹੀਂ ਹੈਗੀ, ਸਾਡੇ ਕੰਮ ਨਹੀਂ ਹੁੰਦੇ, ਜਿਹਦੇ ਕਰਕੇ ਲੈ ਕੇ ਵਲੰਟੀਅਰ ਨਾਰਾਜ਼ ਚੱਲ ਰਹੇ ਨੇ।
ਮੈਂ ਆਖਿਆ ਬਾਈ ਜੀ, ਕੋਈ ਵਰਕਰ ਨਾਰਾਜ਼ ਹੋਵੇ, ਮੀਤ ਨੰਗੇ ਪੈਰੀ ਉਹਦੇ ਘਰੇ ਜਾਊਗਾ, ਤੈਨੂੰ ਮਨਾ ਕੇ ਲੈ ਕੇ ਆਊ।
ਮੀਤ ਜੀ, ਕੀ ਕਹੋਗੇ, 6 ਵਾਰ ਜਾਣੀ ਕਿ ਮੌਜੂਦਾ ਸਰਕਾਰ ਦਾ ਕੋਈ ਵੀ ਕਦੇ ਐਮਪੀ ਨਹੀਂ ਜਿੱਤਿਆ, ਸਰਕਾਰ ਹੁੰਦੇ ਤੁਸੀਂ ਉਹ ਰੀਤ ਨੂੰ ਤੋੜੋਗੇ ਜੀ?
ਦੇਖੋ, ਬਰਨਾਲੇ ਪਿਛਲੇ 35 ਸਾਲ ਤੋਂ ਸਰਕਾਰ ਦਾ ਐਮਐਲਏ ਨਹੀਂ ਜਿੱਤਿਆ, ਉਲਟ ਜਿੱਤਦੇ ਰਹੇ ਸੀ। ਅਸੀਂ ਬਰਨਾਲੇ ਵਾਲੀ ਵੀ ਹਿਸਟਰੀ ਸੀ ਜਿਹੜੀ ਉਹ ਰਿਕਾਰਡ ਤੋੜਿਆ, ਇਤਿਹਾਸ ਬਦਲਿਆ।
ਇਹ ਬਦਲੋਗੇ ਇਤਿਹਾਸ ਜੀ ਇਹ?
ਮੈਂ ਜਿੱਤਿਆ ਵੀ ਤੇ ਸਰਕਾਰ ਨੇ ਮੈਨੂੰ ਮੰਤਰੀ ਬਣਾਇਆ। ਤੇ ਪਿਛਲੀ ਵਾਰ ਇਹ ਕਹਿੰਦੇ ਸੀ ਵੀ ਸੰਗਰੂਰ ਤੋਂ ਕਦੇ ਕੋਈ ਐਮਪੀ ਰਿਪੀਟ ਨਹੀਂ ਹੋਇਆ, ਭਗਵੰਤ ਮਾਨ ਜੀ ਰਿਪੀਟ ਵੀ ਹੋਏ, ਇੱਥੋਂ ਜਿੱਤੇ ਵੀ ਤੇ ਵੱਡੀ ਲੀਡ ਤੇ ਜਿੱਤੇ। ਤੇ ਐਤਕੀ ਹੋਈ, ਕਿਉਂਕਿ ਆਮ ਆਦਮੀ ਪਾਰਟੀ ਬਣੀ ਜਿਹੜਾ ਇਤਿਹਾਸ ਹੈ ਉਹਨੂੰ ਬਦਲਣ ਦੇ ਲਈ ਬਣੀ ਹੈ। ਸੋ ਐਤਕੀ ਵੀ ਇੱਥੇ ਸਰਕਾਰ ਵੀ ਹੈ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਵੀ ਹੋਣੀ।
ਕੀ ਮਾਨ ਸਾਹਿਬ?
Subscribe to One India channel and never miss an update.